ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਟੌਪਿਕ ਬਹੁਤ ਹੀ ਮਹੱਤਵਪੂਰਨ ਹੈ। ਇਹ ਹੈ ਸੰਖੇਪ ਰਚਨਾ। ਪ੍ਰੀਖਿਆ ਦੇ ਵਿੱਚ ਆਮ ਪੁੱਛਿਆ ਜਾਣ ਵਾਲਾ ਕੁਐਸਚਨ ਹੈ। ਬਹੁਤ ਹੀ ਸੌਖਾ ਹੈ, ਪਰ ਵਿਦਿਆਰਥੀ ਫਿਰ ਵੀ ਇਹਦੇ ਵਿੱਚ ਗਲਤੀਆਂ ਕਰਦੇ। ਇਹ ਇੰਨਾ ਇੰਪੋਰਟੈਂਟ ਹੈ ਕਿ ਅੱਜ ਕੱਲ੍ਹ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਵੀ ਆਮ ਹੀ ਇਹ ਕੁਐਸਚਨ ਪੁੱਛਿਆ ਜਾਂਦਾ ਹੈ, ਜਿਵੇਂ PSTET ਜਾਂ CTET ਦੇ ਵਿੱਚ ਵੀ ਇਹਦੀ ਇੰਪੋਰਟੈਂਸ ਹੈ। ਤਾਂ ਅਸੀਂ ਅੱਜ ਗੱਲ ਕਰਦੇ ਹਾਂ ਕਿ ਸੰਖੇਪ ਰਚਨਾ ਜਿਹੜਾ ਉਹਦੀ ਕੀ ਪਰਿਭਾਸ਼ਾ ਹੈ, ਕਿਸ ਤਰ੍ਹਾਂ ਨਾਲ ਅਸੀਂ ਸੰਖੇਪ ਰਚਨਾ ਨੂੰ ਹੱਲ ਕਰ ਸਕਦੇ ਹਾਂ ਅਤੇ ਇਹਦੇ ਵਿੱਚ ਸਿਰਲੇਖ ਦਾ ਕੀ ਮਹੱਤਵ ਹੈ। ਤਾਂ ਸੰਖੇਪ ਰਚਨਾ ਦਾ ਅਰਥ ਕਿਸੇ ਰਚਨਾ ਨੂੰ ਸੰਖਿਪਤ ਕਰਨਾ ਹੈ। ਸੰਖਿਪਤ ਭਾਵ ਛੋਟਾ ਕਰਨਾ। ਅਜੋਕੇ ਯੁੱਗ ਵਿੱਚ ਸੰਖੇਪ ਰਚਨਾ ਦਾ ਬਹੁਤ ਮਹੱਤਵ ਹੈ। ਅਸੀਂ ਜਿਹੜੇ ਅਖਬਾਰ ਪੜ੍ਹਦੇ ਹਾਂ, ਉਹਨਾਂ ਵਿੱਚ ਆਗੂਆਂ ਦੇ ਭਾਸ਼ਣਾਂ ਨੂੰ ਸੰਖੇਪ ਕਰਕੇ ਪੇਸ਼ ਕੀਤਾ ਹੁੰਦਾ ਹੈ। ਅਸੀਂ ਆਪ ਵੀ ਕੋਈ ਮੇਲਾ ਵੇਖ ਕੇ, ਮੈਚ ਵੇਖ ਕੇ ਜਾਂ ਫਿਲਮ ਵੇਖ ਕੇ ਆਉਂਦੇ ਹਾਂ ਤਾਂ ਅੱਗੇ ਆਪਣੇ ਨਿਕਟਵਰਤੀਆਂ ਨੂੰ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਉਸ ਦਾ ਸੰਖੇਪ ਦੱਸਦੇ ਹਾਂ। ਨਿਕਟਵਰਤੀ ਭਾਵ ਆਪਣੇ ਦੋਸਤ ਮਿੱਤਰ। ਇਸੇ ਤਰ੍ਹਾਂ ਕਿਸੇ ਰਚਨਾ ਨੂੰ ਸੰਖੇਪ ਕਰਦਿਆਂ ਉਸ ਵਿੱਚੋਂ ਬੇਲੋੜੇ ਵੇਰਵੇ ਅਤੇ ਦੁਹਰਾਅ ਛੱਡ ਦਿੱਤੇ ਜਾਂਦੇ ਹਨ। ਮਤਲਬ ਜਿਸ ਚੀਜ਼ ਦੀ ਲੋੜ ਨਹੀਂ, ਕੋਈ ਰੈਪੀਟੀਸ਼ਨ ਹੈ, ਉਹਨੂੰ ਅਸੀਂ ਕੱਢ ਦਿੰਦੇ ਹਾਂ। ਉਸੇ ਗੱਲ ਨੂੰ ਘੱਟ ਤੋਂ ਘੱਟ ਢੁਕਵੇਂ ਅਤੇ ਨਿਸ਼ਚਿਤ ਸ਼ਬਦਾਂ ਵਿੱਚ ਲਿਖਿਆ ਜਾਂਦਾ ਹੈ। ਨਾਲ ਹੀ ਕੁਝ ਵੀ ਅਨਿਸ਼ਚਿਤ ਜਾਂ ਧੁੰਦਲਾ ਨਹੀਂ ਰਹਿਣ ਦਿੱਤਾ ਜਾਂਦਾ। ਮਤਲਬ ਸੰਖੇਪ ਰਚਨਾ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਢੁਕਵਾਂ ਅਤੇ ਲਿਮਟਿਡ ਸ਼ਬਦਾਂ ਦੇ ਵਿੱਚ ਹੀ ਅਸੀਂ ਗੱਲ ਨੂੰ ਲਿਖੀਏ। ਕੋਈ ਵੀ ਗੱਲ ਜਿਹੜੀ ਸਾਨੂੰ ਫਾਲਤੂ ਲੱਗਦੀ ਹੈ ਜਾਂ ਇਹ ਲੱਗਦਾ ਹੈ ਕਿ ਇਹਨੂੰ ਦੁਹਰਾਇਆ ਗਿਆ, ਉਸ ਨੂੰ ਅਸੀਂ ਵਿੱਚੋਂ ਕੱਢ ਦਿੰਦੇ ਹਾਂ। ਸੰਖੇਪ ਰਚਨਾ ਕਰਨ ਦੀ ਜਾਂਚ। ਸੰਖੇਪ ਰਚਨਾ ਦੀ ਜਾਂਚ ਕਾਫੀ ਅਭਿਆਸ ਪਿੱਛੋਂ ਹੀ ਆ ਸਕਦੀ ਹੈ। ਜਿਸ ਰਚਨਾ ਦਾ ਸੰਖੇਪ ਕਰਨਾ ਹੁੰਦਾ ਹੈ, ਉਸ ਨੂੰ ਵਾਰ-ਵਾਰ ਧਿਆਨ ਨਾਲ ਪੜ੍ਹਿਆ ਜਾਂਦਾ ਹੈ। ਉਸ ਰਚਨਾ ਦੇ ਭਾਵ ਨੂੰ ਚੰਗੀ ਤਰ੍ਹਾਂ ਸਮਝਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਪਤਾ ਲੱਗ ਜਾਂਦਾ ਹੈ ਕਿ ਰਚਨਾ ਦੇ ਕਿਹੜੇ ਵੇਰਵੇ ਛੱਡੇ ਜਾ ਸਕਦੇ ਹਨ ਜਾਂ ਉਹਨਾਂ ਨੂੰ ਕਿਵੇਂ ਘੱਟ ਤੋਂ ਘੱਟ ਸ਼ਬਦਾਂ ਵਿੱਚ ਲਿਖਿਆ ਜਾ ਸਕਦਾ ਹੈ। ਮਤਲਬ ਅਭਿਆਸ ਦੇ ਨਾਲ ਹੀ ਇਹ ਜਿਹੜਾ ਸਾਡਾ ਪ੍ਰਸ਼ਨ ਹੈ, ਇਹ ਹੱਲ ਹੋ ਸਕਦਾ। ਜਦੋਂ ਅਸੀਂ ਧਿਆਨ ਨਾਲ ਉਸ ਪੈਰੇ ਨੂੰ ਦੋ ਵਾਰ, ਤਿੰਨ ਵਾਰ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਆਹ ਲਾਈਨ ਹੈ ਜਿਹੜੀ, ਇਹ ਦੁਹਰਾ ਹੈ ਜਾਂ ਇਹਨਾਂ ਸ਼ਬਦਾਂ ਦੀ ਸਾਨੂੰ ਲੋੜ ਨਹੀਂ। ਇਸ ਗੱਲ ਤੋਂ ਬਿਨਾਂ ਵੀ ਅਸੀਂ ਆਪਣਾ ਅਰਥ ਹੈ ਜਿਹੜਾ ਉਹ ਪੈਰੇ ਦਾ ਸਪਸ਼ਟ ਕਰ ਸਕਦੇ ਹਾਂ।
ਆਮ ਤੌਰ 'ਤੇ ਸੰਖੇਪ ਰਚਨਾ ਦਾ ਆਕਾਰ ਮੂਲ ਰਚਨਾ ਦਾ ਲਗਭਗ ਤੀਜਾ ਹਿੱਸਾ ਹੁੰਦਾ ਹੈ। ਮਤਲਬ ਪੈਰਾ ਜਿਹੜਾ ਹੈ, ਉਹਨੂੰ ਜਦੋਂ ਅਸੀਂ ਸੰਖੇਪ ਕਰਾਂਗੇ ਤਾਂ ਆਮ ਤੌਰ 'ਤੇ ਉਹਦਾ 1/3 ਹੁੰਦਾ। ਮਤਲਬ ਜੇ 100 ਸ਼ਬਦ ਨੇ ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ 35 ਤੱਕ ਸ਼ਬਦ, 33-35 ਸ਼ਬਦ ਹੈ ਜਿਹੜਾ, ਉਹ ਸਾਡੇ ਸੰਖੇਪ ਰਚਨਾ ਹੋਣਾ ਚਾਹੀਦਾ। ਇਸ ਲਈ ਸਭ ਤੋਂ ਪਹਿਲਾਂ ਦਿੱਤੀ ਰਚਨਾ ਦਾ ਸੰਖੇਪ ਆਪਣੇ ਸ਼ਬਦਾਂ ਵਿੱਚ ਕੱਚੇ ਤੌਰ 'ਤੇ ਲਿਖ ਲੈਣਾ ਚਾਹੀਦਾ ਹੈ। ਫਿਰ ਇਹ ਵੇਖਣਾ ਚਾਹੀਦਾ ਹੈ ਕਿ ਮੂਲ ਰਚਨਾ ਦੀ ਕੋਈ ਜ਼ਰੂਰੀ ਗੱਲ ਤਾਂ ਨਹੀਂ ਰਹਿ ਗਈ। ਨਾਲ ਹੀ ਇਕੱਲੇ ਇਕੱਲੇ ਸ਼ਬਦ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ ਕਿ ਕੋਈ ਸ਼ਬਦ ਬੇਲੋੜਾ ਤਾਂ ਨਹੀਂ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਸੰਖੇਪ ਰਚਨਾ ਸਾਰ ਨਹੀਂ ਹੁੰਦੀ। ਸਾਰ ਵਿੱਚ ਕਿਸੇ ਰਚਨਾ ਵਿੱਚ ਆਏ ਸਾਰੇ ਵਿਚਾਰਾਂ ਦਾ ਸੰਖੇਪ ਰੂਪ ਹੁੰਦਾ ਹੈ, ਜਦਕਿ ਸੰਖੇਪ ਰਚਨਾ ਵਿੱਚ ਕੇਵਲ ਜ਼ਰੂਰੀ ਨੁਕਤਿਆਂ ਨੂੰ ਹੀ ਘੱਟ ਤੋਂ ਘੱਟ ਸ਼ਬਦਾਂ ਵਿੱਚ ਸਪਸ਼ਟ ਕਰਕੇ ਲਿਖਿਆ ਜਾਂਦਾ ਹੈ। ਆਮ ਤੌਰ 'ਤੇ ਮੂਲ ਰਚਨਾ ਵਿੱਚ ਦਿੱਤੀ ਉਦਾਹਰਨ, ਕਥਨ, ਮੁਹਾਵਰੇ, ਅਖਾਣ ਆਦਿ ਛੱਡ ਦਿੱਤੇ ਜਾਂਦੇ ਹਨ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਰਤਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਸੰਖੇਪ ਰਚਨਾ। ਜਿਵੇਂ ਅਸੀਂ ਕਿਹਾ ਕਿ ਇਹਦੇ ਵਿੱਚ ਆਮ ਤੌਰ 'ਤੇ ਤੀਜਾ ਹਿੱਸਾ ਹੁੰਦਾ, ਤਾਂ ਮੋਟੇ ਤੌਰ 'ਤੇ ਅਸੀਂ ਲਾਈਨਾਂ ਗਿਣ ਲੈਂਦੇ ਹਾਂ। ਜੇ 10 ਲਾਈਨਾਂ ਨੇ ਤਾਂ ਇੱਕ ਲਾਈਨ ਦੇ ਵਿੱਚ ਕਿੰਨੇ ਸ਼ਬਦ ਨੇ, ਤਾਂ ਉਹਦੇ ਆਧਾਰ 'ਤੇ ਅਸੀਂ ਰਫ ਜਿਹਾ ਆਈਡੀਆ ਲਾ ਲੈਂਦੇ ਹਾਂ ਕਿ ਇੰਨੇ ਕੁ ਸ਼ਬਦ ਹੈ ਜਿਹੜੇ ਅਸੀਂ 1/3 ਕਰਕੇ ਲਿਖਣੇ ਆ। ਦੂਸਰੀ ਗੱਲ ਇਹ ਹੈ ਕਿ ਇਹਦੇ ਵਿੱਚ ਅਸੀਂ ਸਾਰ ਨਹੀਂ ਲਿਖਣਾ ਕਿ ਅਸੀਂ ਕਹਾਣੀ ਪੜ੍ਹ ਲਈ ਅਤੇ ਉਹਦਾ ਸਾਰ ਲਿਖਣਾ ਹੈ, ਹਰ ਇੱਕ ਜਿਹੜਾ ਉਹਦਾ ਵੇਰਵਾ ਉਹ ਦੇਣਾ ਨਹੀਂ। ਇੱਦਾਂ ਕਰਨ ਦੀ ਲੋੜ ਨਹੀਂ ਹੁੰਦੀ। ਜੇ ਕੋਈ ਦੁਹਰਾਓ ਹੈ, ਅਖਾਣ ਵਰਤੇ ਹੈ, ਮੁਹਾਵਰੇ ਹੈ, ਉਦਾਹਰਨਾਂ ਨੇ, ਉਹਨਾਂ ਨੂੰ ਅਸੀਂ ਕੱਟ ਦਿੰਦੇ ਹਾਂ। ਕੋਈ ਅਜਿਹਾ ਸ਼ਬਦ ਹੈ ਜਿਹੜਾ ਬਹੁਤ ਲੰਬਾ ਹੈ ਅਤੇ ਉਹਦੀ ਥਾਂ 'ਤੇ ਇੱਕ ਸ਼ਬਦ ਦੀ ਵਰਤੋਂ ਕੀਤੀ ਜਾ ਸਕਦੀ ਹੈ, ਤਾਂ ਉਹ ਅਸੀਂ ਕਰ ਲੈਂਦੇ ਹਾਂ। ਅੱਗੇ ਹੈ ਸਿਰਲੇਖ। ਪਾਠਕ੍ਰਮ ਅਨੁਸਾਰ ਕਿਸੇ ਰਚਨਾ ਨੂੰ ਸੰਖੇਪ ਕਰਨ ਦੇ ਨਾਲ ਨਾਲ ਉਸ ਦਾ ਸਿਰਲੇਖ ਦੇਣ ਲਈ ਵੀ ਕਿਹਾ ਜਾਂਦਾ ਹੈ। ਇਹ ਉੱਪਰ ਪ੍ਰਸ਼ਨ 'ਚ ਲਿਖਿਆ ਹੁੰਦਾ, ਸੰਖੇਪ ਰਚਨਾ ਕਰੋ, ਨਾਲ ਸਿਰਲੇਖ ਦਿਓ। ਸਿਰਲੇਖ ਦਾ ਮਤਲਬ ਹੁੰਦਾ ਹੈਡਿੰਗ। ਕੋਈ ਕਹਾਣੀ ਤੁਹਾਨੂੰ ਦੇਤੀ ਅਤੇ ਇਹ ਕਿਹਾ ਜਾਵੇ ਕਿ ਇਸ ਕਹਾਣੀ ਦਾ ਨਾਂ ਤੁਸੀਂ ਆਪਣੇ ਆਪ ਰੱਖੋ, ਤਾਂ ਉਹ ਹੋ ਗਿਆ ਸਿਰਲੇਖ। ਇਹ ਸਿਰਲੇਖ ਰਚਨਾ ਦੇ ਭਾਵ ਅਨੁਸਾਰ ਢੁਕਵਾਂ ਹੋਣਾ ਚਾਹੀਦਾ ਹੈ। ਢੁਕਵਾਂ ਸਿਰਲੇਖ ਉਹ ਹੁੰਦਾ ਹੈ ਜਿਸ ਦੀ ਵਿਆਖਿਆ ਰਚਨਾ ਵਿੱਚ ਕੀਤੀ ਜਾਪਦੀ ਹੈ। ਇਹ ਘੱਟ ਤੋਂ ਘੱਟ ਸ਼ਬਦਾਂ ਵਿੱਚ ਹੋਣਾ ਚਾਹੀਦਾ ਹੈ। ਕਿਸੇ ਰਚਨਾ ਦਾ ਸਿਰਲੇਖ ਜ਼ਰੂਰੀ ਨਹੀਂ ਇੱਕ ਹੀ ਹੋਵੇ, ਇਸ ਵਿੱਚ ਥੋੜ੍ਹਾ ਬਹੁਤ ਵਖਰੇਵਾਂ ਹੋ ਸਕਦਾ ਹੈ, ਪਰੰਤੂ ਇਹ ਆਪਸ ਵਿੱਚ ਮਿਲਦਾ ਜੁਲਦਾ ਹੋਣਾ ਚਾਹੀਦਾ ਹੈ। ਛੋਟਾ ਸਿਰਲੇਖ ਵਧੀਆ ਸਮਝਿਆ ਜਾਂਦਾ ਹੈ। ਮਤਲਬ ਇਹ ਨਹੀਂ ਕਿ ਜੋ ਮੈਂ ਸਿਰਲੇਖ ਹੈ ਜਿਹੜਾ ਉਹ ਲਿਖਤਾ, ਸਿਰਫ ਉਹੀ ਸਹੀ ਹੈ। ਕਿਸੇ ਹੋਰ ਦੇ ਖਿਆਲ ਦੇ ਵਿੱਚ ਕੋਈ ਹੋਰ ਢੁਕਵਾਂ ਸਿਰਲੇਖ ਆ ਗਿਆ, ਉਸ ਸਿਰਲੇਖ ਨੂੰ ਉਹ ਲਿਖ ਸਕਦਾ, ਉਹ ਦੋਨੇ ਹੀ ਸਹੀ ਹੋ ਸਕਦੇ ਆ। ਤਾਂ ਅੱਗੇ ਸੰਖੇਪ ਰਚਨਾ ਦੇ ਕੁਝ ਨਮੂਨੇ ਦਿੱਤੇ ਗਏ ਹਨ, ਜਿਨ੍ਹਾਂ ਤੋਂ ਬਾਅਦ ਸੰਖੇਪ ਰਚਨਾ ਦੇ ਅਭਿਆਸ ਲਈ ਪੈਰੇ ਵੀ ਦਿੱਤੇ ਹਨ। ਵਿਦਿਆਰਥੀਆਂ ਨੂੰ ਇਹਨਾਂ ਤੋਂ ਇਲਾਵਾ ਹੋਰ ਪੈਰਿਆਂ ਦਾ ਵੀ ਅਭਿਆਸ ਕਰਨਾ ਚਾਹੀਦਾ ਹੈ, ਤਾਂ ਜੋ ਸੰਖੇਪ ਰਚਨਾ ਦੀ ਕਲਾ ਵਿੱਚ ਨਿਪੁੰਨਤਾ ਪ੍ਰਾਪਤ ਕੀਤੀ ਜਾ ਸਕੇ। ਮਤਲਬ ਅਭਿਆਸ ਅੱਗੇ ਪੈਰਿਆਂ ਦਾ ਸਾਰੀਆਂ ਪੁਸਤਕਾਂ ਦੇ ਵਿੱਚ, ਵਿਆਕਰਨ ਦੀਆਂ ਦੇ ਵਿੱਚ ਦਿੱਤਾ ਹੁੰਦਾ, ਜਿਹੜਾ ਅਸੀਂ ਅਭਿਆਸ ਕਰਾਂਗੇ ਤਾਂ ਹੀ ਅਸੀਂ ਸਹੀ ਅਰਥਾਂ ਦੇ ਵਿੱਚ ਸੰਖੇਪ ਰਚਨਾ ਕਰ ਸਕਦੇ ਹਾਂ। Thank you.